ਮੈਂ ਇੱਕ ਗੱਲ ਕਲੀਅਰ ਕਰਦਾ ਕਿ ਪਾਣੀਆਂ ਦਾ ਜਿਹੜਾ ਮਸਲਾ ਹੈ ਇਹ ਸਿੱਖਾਂ ਦਾ ਮਸਲਾ ਨਹੀਂ ਹੈ ਇਹ ਪੰਜਾਬੀਆਂ ਦਾ ਮਸਲਾ ਹੈ ਚਾਹੇ ਮਜ਼ਦੂਰ ਹੈ ਚਾਹੇ ਅਰਧியே ਨੇ ਚਾਹੇ ਦੁਕਾਨਦਾਰ ਹੈ ਚਾਹੀਓ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਹੈ ਜਿਹਦੇ ਕੋਲੇ ਪੰਜਾਬ ਦਾ ਡੋਮਿਸਾਈਲ ਹੈ ਉਹਨੂੰ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਯਤਨ ਕਰਨ ਦੇ ਲਈ ਤਰਦਦ ਕਰਨਾ ਚਾਹੀਦਾ ਹੈ ਹਿੰਮਤ ਕਰਨੀ ਚਾਹੀਦੀ ਹੈ ਕਿੰਦੀ ਕਮਾਲ ਦੀ ਗੱਲ ਹੈ ਪਾਣੀਆਂ ਦੇ ਝਗੜੇ ਦੂਜੀਆਂ ਸਟੇਟਾਂ ਦੇ ਰਹਿਮਾਨ ਵੀ ਹੈਗੇ ਤਾਮਿਲਨਾਡੂ ਦਾ ਤੇ ਕਰਨਾਟਕਾ ਦਾ ਵੀ ਪਾਣੀਆਂ ਦਾ ਝਗੜਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਪਰ ਜਦੋਂ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦੇ ਮਾਮਲੇ ਦੀ ਗੱਲ ਆਉਂਦੀ ਹੈ ਤੇ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਵਿਰੁੱਧ ਪੁਗਤਦੀ ਹੈ ਇਹਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ ਪੰਜਾਬ ਦੇ ਲੋਕਾਂ ਦੀ ਛੱਡੋ ਕੇਂਦਰ ਸਰਕਾਰ ਨੇ ਕਦੇ ਉੱਤਰੀ ਭਾਰਤ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ ਉਹਦਾ ਕਾਰਨ ਕੀ ਹੈ ਉਦਾ ਕਾਰਨ ਕਿ ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਚੁਣੇ ਜਾਂਦੇ ਨੇ ਹਰਿਆਣੇ ਤੋਂ 10 ਚੁਣੇ ਜਾਂਦੇ ਨੇ 23 ਹੋ ਗਏ ਇੱਕ ਚੰਡੀਗੜ੍ਹ ਦਾ ਹੋ ਗਿਆ 24 ਹੋ ਗਏ ਚਾਰ ਜਿਹੜੇ ਆ ਉਹ ਜੰਮੂ ਦੇ ਹੋ ਗਏ 32 ਹੋ ਗਏ ਤੇ ਇੱਕ ਜਿਹੜਾ ਹੈ ਦੋ ਜਿਹੜੇ ਉਹ ਹਿਮਾਚਲ ਦੇ ਹੋ ਗਏ 34 ਤੇ ਯੂਪੀ ਤੋਂ ਇਕੱਲੇ 85 ਆ ਜਾਂਦੇ ਤੱਲੇ 85 ਆ ਜਾਂਦੇ ਹਰਿਆਣੇ ਦੇ ਇਕੱਲੇ ਦੇ 25 ਦੇ ਆਓ ਸੌਰੀ ਰਾਜਸਥਾਨ ਦੇ ਇਕੱਲੇ ਦੇ 25 ਹੈ ਸ਼ਾਇਦ ਇਸ ਕਰਕੇ ਕਿ ਪੰਜਾਬ ਦੇ ਯਾ ਉੱਤਰੀ ਭਾਰਤ ਦੇ ਲੋਕਾਂ ਦੀ ਖਾਸ ਤੌਰ ਤੇ ਸਿੱਖਾਂ ਦੀ ਕਦੇ ਸਾਇਕੀ ਨੂੰ ਕੇਂਦਰ ਨੇ ਨਹੀਂ ਸਮਝਿਆ ਹੈ ਜੇ ਕੇਂਦਰ ਨੇ ਸਿੱਖਾਂ ਦੀ ਸਾਇਕੀ ਨੂੰ ਸਮਝਿਆ ਹੁੰਦਾ ਨਾ ਤੇ ਅੱਜ ਸਾਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਤੇ ਇਹ ਦੇਸ਼ ਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਇਹਨੇ ਹਮੇਸ਼ਾ ਹੀ ਦੇਖੋ ਘਟ ਗਣਤੀ ਸਿੱਖ ਨੇ ਭਾਰਤ ਦੇ ਵਿੱਚ ਆ ਮੁਸਲਮਾਨ ਵੀ ਘਟ ਗਣਤੀ ਹੈ ਬਿਲਕੁਲ ਨਹੀਂ ਮੁਸਲਮਾਨ ਭਾਰਤ ਦੇ ਵਿੱਚ ਲਾਰਜੈਸਟ ਸੈਕੰਡ ਮੈਂਜੋਰਿਟੀ ਹੈ ਮੁਸਲਮਾਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਸੈਕੰਡ ਲਾਰਜੈਸਟ ਮジョਰਿਟੀ ਨੇ ਘਟ ਗਣਤੀ ਕੇਵਲ ਦੇ ਕੇਵਲ ਕੇਵਲ ਦੇ ਕਹਿੰ ਸਿੱਖ ਨੇ ਜਾਂ ਬੋਧੀ ਹੈ ਜਾਂ ਜੈਨੀ ਹੈ ਜਿਨ੍ਹਾਂ ਦਰਮਿਆਨ ਹਿੰਦੂਆਂ ਦੇ ਵਿੱਚ ਬਹੁਤਾ ਫਰਕ ਨਹੀਂ ਸਮਝਿਆ ਜਾਂਦਾ ਇਸ ਕਰਕੇ ਮੂਲ ਰੂਪ ਦੇ ਵਿੱਚ ਇੱਕ ਨੰਬਰ ਦੇ ਵਿੱਚ ਮਿਨੋਰਟੀ ਜਿਹੜੇ ਨੇ ਉਹ ਭਾਰਤ ਦੇ ਵਿੱਚ ਸਿੱਖ ਨੇ ਤੇ ਜਿੰਨਾ ਚਿਰ ਭਾਰਤ ਸਰਕਾਰ ਆਪਣੇ ਦੇਸ਼ ਦੇ ਵਿੱਚ ਰਹਿਣ ਵਾਲੀ ਮਿਨੋਰਟੀ ਦੇ ਹੱਕਾਂ ਦੀ ਰਾਖੀ ਦੀ ਗੱਲ ਨਹੀਂ ਕਰਦੀ ਚਾਹੇ ਉਹ ਹੱਕ ਪਾਣੀਆਂ ਦੇ ਹੋਣ ਚਾਹੇ ਉਹ ਹੱਕ ਭਾਸ਼ਾ ਦੇ ਹੋਣ ਚਾਹੇ ਉਹ ਹੱਕ ਫਸਲੀ ਰੇਟਾਂ ਦੇ ਹੋਣ ਚਾਹੇ ਮਜ਼ਦੂਰੀ ਰੇਟਾਂ ਦੇ ਹੋਣ ਉਹਨਾਂ ਚਿਰ ਨਾ ਸਾਡਾ ਸਟੇਟ ਤਰੱਕੀ ਕਰੂਗਾ ਤੇ ਜੇ ਸਾਡਾ ਪੰਜਾਬ ਨਾ ਨਾ ਤਰੱਕੀ ਕੀਤਾ ਤੇ ਫਿਰ ਭਾਰਤ ਵੀ ਚੱਕੀ ਨਹੀਂ ਕਰ ਸਕੂਗਾ ਕਿਉਂ ਸਿਰ ਹੈ ਪੰਜਾਬ ਦਾ ਇਹ ਇਹ ਬ੍ਰੇਨ ਆ ਪੰਜਾਬ ਭਾਰਤ ਦਾ ਪੰਜਾਬ ਜਿਹੜਾ ਹੈ ਇਹ ਸਿਰ ਹੈ ਭਾਰਤ ਦਾ ਬ੍ਰੇਨ ਆ ਭਾਰਤ ਦਾ ਤੇ ਜੇ ਇਹ ਕਮਜ਼ੋਰ ਹੋ ਗਿਆ ਮਤ ਸਮਝੋ ਕਿ ਤੁਸੀਂ ਮਜ਼ਬੂਤ ਹੋ ਜਾਵੋਗੇ ਤੁਸੀਂ ਮਜ਼ਬੂਤ ਨਹੀਂ ਹੋਵੋਗੇ ਅੱਜ ਸਾਨੂੰ ਆਪਣੇ ਸਟੇਟ ਦੇ ਲੋਕਾਂ ਦੇ ਨਾਲ ਖੜਨਾ ਪੈਣਾ ਹੈ ਸਾਨੂੰ ਪੰਥ ਨਾਲ ਖੜਨਾ ਪੈਣਾ ਹੈ ਸਾਨੂੰ ਜਿਹੜਾ ਹੈ ਉਹ ਸਿੱਖ ਮਰਿਆਦਾਵਾਂ ਪਰੰਪਰਾਵਾਂ ਨਾਲ ਖੜਨਾ ਪੈਣਾ ਹੈ ਹਾਂ ਮੈਂ ਕਿਹਾ ਨਾ ਕਿ 2000 ਸਾਲ ਤੋਂ ਭਾਰਤ ਨੂੰ ਇੱਕ ਕਰਨ ਦੇ ਯਤਨ ਹੋਏ ਆ ਭਾਰਤ ਨੂੰ ਇੱਕ ਕੀਤਾ ਜਾ ਸਕਦਾ ਮੈਂ ਕਹਿੰਦਾ ਦੁਨੀਆ ਨੂੰ ਇੱਕ ਕੀਤਾ ਜਾ ਸਕਦਾ ਕਿਨੇ ਕੀਤਾ ਜਾ ਸਕਦਾ ਹੈ ਦੁਨੀਆ ਨੂੰ ਇੱਕ ਕਰਨ ਦੇ ਲਈ ਸੰਸਾਰ ਦੇ ਵਿੱਚ ਇੱਕੋ ਇੱਕ ਫਲਸਫਾ ਹੈ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚਲੇ ਰਾਜਨੀਤਿਕ ਮਾਡਲ ਨੂੰ ਜਿਹੜਾ ਵੀ ਦੇਸ਼ ਲਾਗੂ ਕਰ ਦੇਗਾ ਉਸ ਦੇਸ਼ ਦੇ ਵਿੱਚ ਕਦੇ ਭੁਖਮਰੀ ਨਹੀਂ ਆਉਗੀ ਉਸ ਦੇਸ਼ ਦੇ ਵਿੱਚ ਕਦੇ ਜੰਗ ਨਹੀਂ ਹੋਊਗੀ ਉਸ ਦੇਸ਼ ਦੇ ਵਿੱਚ ਕਦੇ ਨਫ਼ਰਤ ਨਹੀਂ ਹੋਊਗੀ ਉਸ ਦੇਸ਼ ਦੇ ਵਿੱਚ ਕਦੇ ਈਰਖਾ ਨਹੀਂ ਹੋਊਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੇ ਆਧਾਰਤ ਰਾਜਨੀਤੀ ਔਰ ਆਰਥਿਕ ਜਿਹੜਾ ਸਟਰਕਚਰ ਹੈ ਉਹਨੂੰ ਕਾਇਮ ਕਰਨ ਦੀ ਜਿਹੜੀ ਹੈ ਸਾਤ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਹੈ ਮੈਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਪਾਣੀ ਜਿਹੜਾ ਹੈ ਉਹ ਛਟਿਆ ਜਾ ਰਿਹਾ ਲਗਾਤਾਰ ਸਿੱਖ ਸੰਗਤ ਜਿਹੜੀ ਆ ਪਰਚੀਆਂ ਕਟਾ ਕਟਾ ਕੇ ਪੰਜਾਬ ਦੇ ਲੋਕ ਪਰਚੀਆਂ ਕਟਾ ਕਟਾ ਕੇ ਇੱਕ ਦਰਿਆ ਦੇ ਪਾਣੂ ਵਾਂਗ ਜਿਹੜਾ ਹੈ ਉਹ ਵਹਿ ਰਹੇ ਨੇ ਪੰਜਾਬ ਦੇ ਅੰਦਰ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ ਵਗਦਾ ਪਾਣੀ ਆ ਰਿਹਾ ਹੈ ਜੋਸ਼ ਦਾ ਵਗਦਾ ਪਾਣੀ ਆ ਰਿਹਾ ਹੈ ਇਹਨੂੰ ਚੈਨਲਾਈਜ਼ ਕਰ ਲਈਏ ਜਿੰਨੀ ਜਲਦੀ ਹੋ ਸਕਦਾ ਹੈ ਫੇਰ ਹੀ ਅਸੀਂ ਜਿਹੜਾ ਹੈ ਲਾਭ ਪ੍ਰਾਪਤ ਕਰ ਸਕਾਂਗੇ ਬੜੀ ਆਪਣੀ ਸੂਝਬੂਝ ਦੇ ਨਾਲ ਬੜੀ ਆਪਣੀ ਜਿਹੜੀ ਹੈ ਸਮਝਦਾਰੀ ਦੇ ਨਾਲ ਇਨੂੰ ਚੈਨਲਾਈਜ਼ ਕਰ ਲਈਏ ਕਿਉਂਕਿ ਹੜ ਦਾ ਪਾਣੀ ਜਿਹੜਾ ਹੁੰਦਾ ਨਾ ਉਹ ਮਾਰਦਾ ਤੇ ਹੜ ਦੇ ਪਾਣੀ ਨੂੰ ਜੇ ਚੈਨਲਾਈਜ਼ ਕਰ ਲਿਆ ਜਾਵੇ ਤੇ ਉਹ ਸਨਜਾਈ ਦੇ ਕੰਮ ਆਉਂਦਾ ਹੈ ਉਹ ਤਰੱਕੀ ਦੇ ਕੰਮ ਆਉਂਦਾ ਹੈ ਤੇ ਅਸੀਂ ਹੁਣ ਇਸ ਭਰਤੀ ਨੂੰ ਚੈਨਲਾਈਜ਼ ਵੀ ਕਰਨਾ ਆਉਣ ਵਾਲੇ ਮਹੀਨੇ ਦੇ ਅੰਦਰ ਅਸੀਂ ਲੀਡਰਸ਼ਿਪ ਵੀ ਜਿਹੜੀ ਹੈ ਉਹ ਦੇਣੀ ਹੈ ਤੇ ਉਹਦੇ ਲਈ ਤੁਹਾਡੇ ਸਾਥ ਦੀ ਬਹੁਤ ਵੱਡੀ ਜ਼ਰੂਰਤ ਹੈ ਅੰਤ ਦੇ ਵਿੱਚ ਮੈਂ ਜਿਹੜੇ ਵੀ ਨੌਜਵਾਨਾਂ ਨੇ ਇਸ ਪ੍ਰੋਗਰਾਮ ਨੂੰ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਮਿਸਲ ਸਤਲੁਜ ਐ ਭਾਈ ਰਵਿੰਦਰ ਸਿੰਘ ਜੀ ਬੈਠੇ ਨੇ ਇਲਾਕੇ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਚੰਗੇ ਲੋਕਾਂ ਨੂੰ ਮੈਂ ਮੰਨਦੇ ਬੈਠੇ ਆਗੂਆਂ ਨੂੰ ਜਿਹੜਾ ਉਹ ਅਪੀਲ ਕਰਦਾ ਕਿ ਚੰਗੇ ਲੋਕਾਂ ਨੂੰ ਆਪਣੀ ਇਸ ਮੂਮੈਂਟ ਦਾ ਹਿੱਸਾ ਬਣਾਓ ਜਿਵੇਂ ਇਸ ਹਾਲਕੇ ਦੇ ਵਿੱਚ ਆ ਜਿਹੜੇ ਉਹ ਵਿਚਾਰੇ ਮਜਬੂਰੀ 'ਚ ਬੈਠੇ ਨੇ ਪਵਾ ਪਤਾ ਨਹੀਂ ਕਿਵੇਂ ਭਾਈ ਰਣਜੀਤ ਸਿੰਘ ਜੀ ਗਿਲਗੋ ਵਾਲੇ ਇਹੋ ਜਿਹੇ ਬੰਦੇ ਜਿਹੜੇ ਆ ਸ਼ਾਮਲ ਜ਼ਰੂਰ ਕਰੋ ਆਪਣੇ ਨਾਲ ਤਾਂ ਕਿ ਸਾਡੀ ਜਿਹੜੀ ਹੈ ਮਜ਼ਬੂਤ ਜਿਹੜੀ ਹੈ ਪਕੜ ਜਿਹੜੀ ਹੈ ਉਹ ਬਣ ਸਕੇ ਪਾਰਟੀ ਦੇ ਵਿੱਚ ਮੈਂ ਅੰਤ ਦੇ ਵਿੱਚ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ